ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਉਹ ਭੈਣ ਭਰਾ ਜੋ ਆਪਣੇ ਆਪ ਨੂੰ ਕਹਿਣ ਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਕਹਿੰਦੇ ਆ, ਕਹਿੰਦੇ ਆ ਵੀ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੰਨਦੇ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਆ, ਜੋ ਗੁਰੂ ਘਰੇ ਜਾਂਦੇ ਆ, ਪਰ ਫੇਰ ਵੀ ਉਹਨਾਂ ਦਾ ਆਪਣੇ ਗੁਰੂ ਦੇ ਉੱਤੇ ਅਜੇ ਤੱਕ ਭਰੋਸਾ ਪੂਰਾ ਨਹੀਂ ਬਣਿਆ। ਕਿਉਂਕਿ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਉਂਦੀ ਆ, ਕੋਈ ਵੀ ਪਰੇਸ਼ਾਨੀ ਆਉਂਦੀ ਆ, ਤਾਂ ਉਹ ਆਪਣੇ ਗੁਰੂ ਦਾ ਦਰ ਛੱਡ ਕੇ ਸੱਜੇ ਖੱਬੇ ਭਟਕਣਾ ਸ਼ੁਰੂ ਕਰ ਦਿੰਦੇ ਆ। ਹੋਰ ਕਈ ਲੋਕਾਂ ਤੋਂ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਮੰਗਣ ਤੁਰ ਪੈਂਦੇ ਆ। ਆਪਾਂ ਸਭ ਦੀ ਗੱਲ ਨਹੀਂ ਕਰ ਰਹੇ, ਇਹ ਦੁਨੀਆ ਦੇ ਵਿੱਚ ਭਰੋਸੇ ਵਾਲੀਆਂ ਰੂਹਾਂ ਵੀ ਬਹੁਤ ਨੇ, ਜਿਨ੍ਹਾਂ ਦਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਏ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਵੇ, ਸੁੱਖ ਆ ਜਾਵੇ, ਉਹ ਕਦੇ ਨਹੀਂ ਡੋਲਦੇ। ਉਹ ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਹਰ ਦੁੱਖ ਸੁੱਖ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਉਹ ਆਪਣੇ ਗੁਰੂ ਦਾ ਦਰ ਕਿਸੇ ਵੀ ਹਾਲਾਤ ਸਥਿਤੀ ਦੇ ਵਿੱਚ ਨਹੀਂ ਛੱਡਦੇ। ਅਤੇ ਸੰਗਤ ਜੀ, ਸੱਚ ਕਰਕੇ ਜਾਣਿਓ ਜੇ, ਇਦਾਂ ਦੇ ਭਰੋਸੇ ਵਾਲੇ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ, ਕਲਗੀਧਰ ਪਾਤਸ਼ਾਹ ਜੀ ਦੇ ਬੜੇ ਪਿਆਰੇ ਹੁੰਦੇ ਆ। ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਦੀ ਹਰ ਥਾਂ ਤੇ ਲਾਜ ਰੱਖਦੇ ਆ। ਪਰ ਕੁਝ ਕੁ ਜਿਨ੍ਹਾਂ ਦਾ ਭਰੋਸਾ ਬੜੀ ਛੇਤੀ ਡਾਵਾਂਡੋਲ ਹੋ ਜਾਂਦਾ ਏ। ਜਦੋਂ ਜ਼ਿੰਦਗੀ ਦੇ ਵਿੱਚ ਸੁੱਖ ਹੁੰਦੇ ਆ, ਖੁਸ਼ੀਆਂ ਹੁੰਦੀਆਂ ਏ, ਉਦੋਂ ਤਾਂ ਚਲੋ ਸਭ ਠੀਕ ਆ, ਪਰ ਜ਼ਿੰਦਗੀ ਦੇ ਵਿੱਚ ਜਰਾ ਜਿੰਨਾ ਦੁੱਖ ਆਇਆ ਤਾਂ ਆਪਣੇ ਗੁਰੂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਆਪਣੇ ਗੁਰੂ ਦਾ ਦਰ ਛੱਡ ਕੇ ਸੱਜੇ ਖੱਬੇ ਭਟਕਣਾ ਸ਼ੁਰੂ ਕਰ ਦਿੰਦੇ ਆ। ਕਈ ਲੋਕਾਂ ਤੋਂ ਸਲਾਹਾਂ ਮੰਗਦੇ ਆ। ਤਾਂ ਸੰਗਤ ਜੀ, ਆਪਾਂ ਅੱਗੇ ਵੀ ਕਈ ਵਾਰ ਇਹ ਬੇਨਤੀ ਕਰਦੇ ਹੁੰਦੇ ਆ ਵੀ ਆਪਾਂ ਕਿਸੇ ਵੀ ਮਨੁੱਖ ਦੇ ਕੋਲ ਜਦੋਂ ਆਪਾਂ ਕਿਸੇ ਵੀ ਵਿਸ਼ੇ ਦੇ ਉੱਤੇ ਸਲਾਹ ਲੈਣ ਦੇ ਲਈ ਜਾਂਦੇ ਆ, ਤਾਂ ਸਾਹਮਣੇ ਵਾਲੇ ਨੇ ਸਾਨੂੰ ਉਹੀ ਸਲਾਹ ਦੇਣੀ ਆ ਜੋ ਉਹਦੇ ਕੋਲ ਗਿਆਨ ਹੋਵੇਗਾ, ਜੋ ਉਹ ਕੰਮ ਖੁਦ ਕਰਦਾ ਹੋਵੇਗਾ, ਉਹੀ ਕੰਮ ਉਹਨੇ ਸਾਨੂੰ ਕਰਨ ਨੂੰ ਕਹਿਣਾ ਹੈ। ਇਸੇ ਕਰਕੇ ਕਈ ਵਾਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਦੁੱਖ ਤਕਲੀਫਾਂ ਨੂੰ ਦੇਖ ਕੇ ਜਦੋਂ ਗਲਤ ਲੋਕਾਂ ਦੇ ਕੋਲ ਚਲੇ ਜਾਂਦੇ ਆ ਜਾਂ ਇਦਾਂ ਦੇ ਲੋਕਾਂ ਦੇ ਕੋਲ ਚਲੇ ਜਾਂਦੇ ਆ ਜੋ ਖੁਦ ਵੀ ਭਟਕੇ ਹੋਏ ਨੇ, ਭੁੱਲੇ ਹੋਏ ਨੇ, ਤੇ ਫਿਰ ਉਹ ਸਾਨੂੰ ਵੀ ਇਦਾਂ ਦੀਆਂ ਹੀ ਸਲਾਹਾਂ ਦੇ ਕੇ ਭਟਕਾ ਦਿੰਦੇ ਨੇ। ਕਈ ਲੋਕ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਦੁੱਖ ਤਕਲੀਫਾਂ ਨੂੰ ਦੇਖ ਕੇ ਲੋਕਾਂ ਤੇ ਸ਼ੱਕ ਕਰਦੇ ਆ ਵੀ ਕਿਸੇ ਨੇ ਮੈਨੂੰ ਕੁਝ ਕਰ ਦਿੱਤਾ ਏ, ਮੇਰੇ ਤੇ ਜਾਦੂ ਟੂਣਾ ਚੱਲ ਗਿਆ ਏ, ਤੇ ਫਿਰ ਉਹ ਹੱਲ ਵੀ ਇਸੇ ਤਰੀਕੇ ਦੇ ਨਾਲ ਕਰਦੇ ਆ, ਜੰਤਰਾਂ ਮੰਤਰਾਂ ਦੇ ਨਾਲ, ਧਾਗੇ ਤਵੀਤਾਂ ਦੇ ਨਾਲ। ਪਰ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਕਦੇ ਵੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ। ਉਹਦਾ ਆਪਣੇ ਗੁਰੂ ਦੇ ਉੱਤੇ ਭਰੋਸਾ ਪੂਰਾ ਰਹਿੰਦਾ ਹੈ।
ਅਤੇ ਉਹਦੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਤਕਲੀਫ ਆਉਂਦੀ ਆ ਨਾ, ਉਹ ਸਭ ਤੋਂ ਪਹਿਲਾਂ ਆਪਣੇ guru ਕੋਲ ਜਾਂਦਾ ਹੈ, ਆਪਣੇ guru ਤੋਂ ਉਹਦਾ ਹੱਲ ਮੰਗਦਾ ਹੈ। ਜਦੋਂ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਸੁੱਖ ਆਉਂਦਾ ਹੈ ਤਾਂ ਉਹ ਸਭ ਤੋਂ ਪਹਿਲਾਂ ਆਪਣੇ guru ਦੇ ਕੋਲ ਜਾ ਕੇ ਉਹ ਸੁੱਖ ਦੇ ਲਈ, ਉਹ ਖੁਸ਼ੀ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਦਾ ਹੈ। ਜੋ ਜਰਾ ਜਿੰਨੀ ਮੁਸੀਬਤ ਨੂੰ ਦੇਖ ਕੇ ਡੋਲ ਜਾਵੇ, ਉਹ guru ਦਾ ਪਿਆਰਾ ਸਿੱਖ ਨਹੀਂ ਹੋ ਸਕਦਾ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਵੀ ਜੇਕਰ ਆਪਾਂ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਅਖਵਾਉਂਦੇ ਆ, ਜੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੰਨਦੇ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਆ, ਤਾਂ ਕਿਸੇ ਨੂੰ ਕੁਝ ਵੀ ਪੁੱਛਣ ਦੀ ਲੋੜ ਨਹੀਂ ਆ। ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗੁਰਬਾਣੀ ਦੇ ਰਾਹੀਂ ਦੱਸੇ ਆ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਭਰੋਸੇ ਦੇ ਨਾਲ ਆਪਣੇ guru ਚਰਨਾਂ ਤੇ ਅਰਦਾਸ ਬੇਨਤੀ ਕਰੇ। ਤੇ ਸੰਗਤ ਜੀ, ਜੇਕਰ ਅਸੀਂ ਸਿਰਫ ਅਰਦਾਸ ਬੇਨਤੀ ਨੂੰ ਹੀ ਧਿਆਨ ਦੇ ਨਾਲ ਸੁਣ ਲਈਏ, ਪੜ੍ਹ ਲਈਏ, ਤਾਂ ਸਾਨੂੰ ਕਿਤੇ ਵੀ ਸੱਜੇ ਖੱਬੇ ਜਾਣ ਦੀ ਲੋੜ ਹੀ ਨਹੀਂ ਆ। ਸਾਨੂੰ ਕਿਸੇ ਤੋਂ ਕੁਝ ਪੁੱਛਣ ਦੀ ਲੋੜ ਹੀ ਨਹੀਂ ਆ। ਸਾਨੂੰ ਤਾਂ ਸਭ ਕੁਝ ਅਰਦਾਸ ਬੇਨਤੀ ਦੇ ਵਿੱਚ ਹੀ ਦੱਸਿਆ ਗਿਆ ਹੈ। ਸਿੱਖ ਦੀ ਸਭ ਤੋਂ ਵੱਡੀ ਤਾਕਤ ਆ ਅਰਦਾਸ, ਅਤੇ ਅਰਦਾਸ ਦੇ ਵਿੱਚ ਹੀ ਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਵੱਡਾ ਗਿਆਨ ਦੇ ਦਿੱਤਾ ਹੈ, ਉਹ ਵੀ ਲਿਖਤੀ ਰੂਪ ਦੇ ਵਿੱਚ। ਹੁਣ ਕਈ ਭੈਣ ਭਰਾ ਨੇ ਉਹ ਆਪਣੇ ਸਰੀਰਕ ਦੁੱਖ ਰੋਗ ਤੋਂ ਤੰਗ ਪਰੇਸ਼ਾਨ ਹੋ ਕੇ ਕਈ ਤਰ੍ਹਾਂ ਦੇ ਯਤਨ ਕਰਦੇ ਆ ਕਿ ਸਾਡੇ ਸਰੀਰਕ ਦੁੱਖ ਰੋਗ ਕਸ਼ਟ ਕੱਟੇ ਜਾਣ। ਕਈ ਕਹਿ ਦਿੰਦੇ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਆ, ਪੈਸੇ ਦੀ ਕਮੀ ਆ, ਮਤਲਬ ਕਿਸੇ ਵੀ ਪ੍ਰਕਾਰ ਦੀ ਜੇਕਰ ਕੋਈ ਤੰਗੀ ਪੇਸ਼ੀ ਹੋਵੇ, ਘਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਹੋਵੇ, ਤਾਂ ਉਹ ਘਾਟ ਨੂੰ ਪੂਰਾ ਕਰਨ ਦੇ ਲਈ ਸੱਜੇ ਖੱਬੇ ਜਾਂਦੇ ਆ। ਪਰ ਸੰਗਤ ਜੀ, ਸਾਨੂੰ ਤਾਂ ਸਭ ਕੁਝ ਗੁਰੂ ਸਾਹਿਬ ਜੀ ਨੇ ਅਰਦਾਸ ਬੇਨਤੀ ਦੇ ਵਿੱਚ ਹੀ ਦੱਸ ਦਿੱਤਾ। ਜਿਹੜੇ ਭੈਣ ਭਰਾ ਆਪਣੇ ਸਰੀਰਕ ਦੁੱਖ ਰੋਗ ਤੋਂ ਪਰੇਸ਼ਾਨ ਰਹਿੰਦੇ ਆ, ਉਹ ਅਰਦਾਸ ਬੇਨਤੀ ਨੂੰ ਧਿਆਨ ਦੇ ਨਾਲ ਸੁਣੋਗੇ। ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਨੇ? ਸ਼੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਧਿਆਉਣ ਦੇ ਨਾਲ ਹੀ ਸਰੀਰਕ ਦੁੱਖ ਰੋਗ ਕੱਟੇ ਜਾ ਸਕਦੇ ਆ। ਅੱਗੋਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਇ, ਸਭ ਥਾਈ ਹੋਏ ਸਹਾਇ। ਮੇਰੇ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਨੇ ਇਹ ਗੱਲ ਸਮਝਾਈ ਆ ਵੀ ਜਿਸ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਹੁੰਦਾ ਹੋਵੇ, ਕੋਈ ਮਨੁੱਖ ਭਰੋਸੇ ਦੇ ਨਾਲ ਗੁਰੂ ਤੇਗ ਬਹਾਦਰ ਜੀ ਦਾ ਨਾਮ ਜਾਪ ਹੀ ਕਰਨਾ ਸ਼ੁਰੂ ਕਰ ਦੇਵੇ, ਉਸ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਬਹੁਤ ਤੇਜ਼ੀ ਦੇ ਨਾਲ ਪ੍ਰਵੇਸ਼ ਕਰ ਜਾਂਦੀਆਂ ਨੇ। ਫਿਰ ਸੰਗਤ ਜੀ, ਅਸੀਂ ਸੱਜੇ ਖੱਬੇ ਕਿਉਂ ਭਟਕਦੇ ਰਹਿੰਦੇ ਹਾਂ? ਕਿਉਂ ਲੋਕਾਂ ਨੂੰ ਆਪਣੀਆਂ ਪਰੇਸ਼ਾਨੀਆਂ ਮੁਸ਼ਕਲਾਂ ਦੇ ਹੱਲ ਪੁੱਛਦੇ ਹਾਂ, ਜਦੋਂ ਸਾਨੂੰ ਸਭ ਕੁਝ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਰਾਹੀਂ ਦਿੱਤਾ ਹੈ। ਸਿੱਖ ਦਾ ਸਭ ਕੁਝ ਅਰਦਾਸ ਬੇਨਤੀ ਆ। ਸੋ ਭਰੋਸੇ ਦੇ ਨਾਲ guru ਨੂੰ ਧਿਆਉਣਾ ਹੈ। ਜੇ ਸਰੀਰਕ ਦੁੱਖ ਰੋਗ ਆ ਤਾਂ ਮਹਾਂਪੁਰਖ ਜੀ ਕਹਿੰਦੇ ਆ, ਮੇਰੇ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਨਾਮ ਦਾ ਸਿਮਰਨ। ਜੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਆ, ਖਾਸ ਕਰਕੇ ਧਨ ਦੌਲਤ ਦੀ ਜਾਂ ਪੈਸੇ ਦੇ ਵਿੱਚ, ਰਿਜ਼ਕ ਵਿੱਚ ਬਰਕਤ ਨਹੀਂ ਰਹਿੰਦੀ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰਨ ਦੇ ਨਾਲ ਸਭ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਹੋ ਜਾਂਦੇ ਆ। ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਇਹ ਗੱਲ ਮੈਂ ਨਹੀਂ ਕਹਿ ਰਹੀ, ਇੱਕ ਅਰਦਾਸ ਬੇਨਤੀ ਦੇ ਵਿੱਚ ਸਾਨੂੰ ਕਿਹਾ ਹੈ, ਲਿਖ ਕੇ ਦਿੱਤਾ ਹੈ, ਜੋ ਆਪਾਂ ਅਰਦਾਸ ਦੇ ਵਿੱਚ ਰੋਜ਼ ਹੀ ਬੋਲਦੇ ਆ, ਬਸ ਮੰਨਦੇ ਨਹੀਂ ਆ। ਜੇ ਮੰਨਦੇ ਹੋਈਏ ਤਾਂ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨ ਫੜ ਲਈਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਸਾਡੀ ਰਸਨਾ ਤੇ ਰਵੇ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਨੂੰ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਨੂੰ ਆਪਣੇ ਗੁਰੂ ਦਾ ਦਰ ਛੱਡ ਕੇ ਹੋਰ ਕਿਤੇ ਨਹੀਂ ਜਾਣਾ ਚਾਹੀਦਾ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹ ਗੱਲ ਸਾਨੂੰ ਵਾਰ-ਵਾਰ ਸਮਝਾਉਂਦੇ ਆ ਕਿ ਭਾਈ ਜੇਕਰ ਗੁਰੂ ਦਾ ਸਿੱਖ ਗੁਰੂ ਦਾ ਦਰ ਛੱਡ ਕੇ ਹੋਰ ਕਿਤੇ ਵੀ ਜਾਵੇਗਾ ਨਾ, ਉਹ ਸਿੱਖ ਸਿਰਫ ਠੋਕਰਾਂ ਜੋਗਾ, ਧੱਕਿਆਂ ਧੋਲਿਆਂ ਜੋਗਾ ਰਹਿ ਜਾਂਦਾ ਹੈ, ਕਿਉਂਕਿ ਜਿਹਦੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਪੂਰੀ ਨਹੀਂ ਪਈ, ਉਹਦੀ ਪੂਰੀ ਕਿਤੋਂ ਹੋਰ ਪੈ ਹੀ ਨਹੀਂ ਸਕਦੀ। ਤੇ ਜਿਹੜੇ ਮਨੁੱਖ ਪੂਰੇ ਭਰੋਸੇ ਦੇ ਨਾਲ ਆਪਣੇ ਗੁਰੂ ਚਰਨਾਂ ਦੇ ਨਾਲ ਜੁੜੇ ਰਹਿੰਦੇ ਆ, ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਕਦੇ ਨਹੀਂ ਡੋਲਦੇ, ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਆਪਣੇ ਗੁਰੂ ਤੋਂ ਮੰਗਦੇ ਆ ਅਤੇ ਗੁਰੂ ਦੇ ਮੁਤਾਬਕ ਹੀ ਚੱਲਦੇ ਆ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬੜੇ ਹੀ ਪਿਆਰੇ ਹੁੰਦੇ ਆ। ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਸਿੱਖਾਂ ਦੀ ਹਰ ਥਾਂ ਤੇ ਲਾਜ ਰੱਖਦੇ ਆ, ਉਹਨਾਂ ਦੇ ਹਰ ਕੰਮ ਦੇ ਵਿੱਚ ਸਹਾਈ ਹੁੰਦੇ ਆ। ਸੋ ਆਪਾਂ ਨੇ ਆਪਣੇ ਗੁਰੂ ਦੇ ਉਹ ਪਿਆਰੇ ਸਿੱਖ ਬਣਨਾ ਹੈ। ਸਿੱਖ ਅਖਵਾਉਣ ਦੇ ਨਾਲ ਗੁਰੂ ਦੀ ਖੁਸ਼ੀ ਨਹੀਂ ਮਿਲਣੀ, ਸਿੱਖ ਬਣਨ ਦੇ ਨਾਲ ਗੁਰੂ ਦੀ ਖੁਸ਼ੀ ਮਿਲਣੀ ਆ। ਤੇ ਗੁਰੂ ਦਾ ਸਿੱਖ ਬਣਨ ਦੇ ਲਈ ਸਾਨੂੰ ਆਪਣੇ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲਣਾ ਪੈਣਾ ਹੈ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਪੈਣਾ ਹੈ। ਸੋ ਇਸ ਕਰਕੇ ਹਰ ਰੋਜ਼ ਗੁਰਬਾਣੀ ਦਾ ਪਾਠ ਕਰਨਾ ਹੈ। ਗੁਰੂ ਦਾ ਗਿਆਨ ਅਤੇ ਧਿਆਨ ਦੋਵੇਂ ਹੀ ਸਾਡੇ ਲਈ ਬਹੁਤ ਜ਼ਰੂਰੀ ਆ। ਗੁਰੂ ਦਾ ਗਿਆਨ ਕਿੱਥੇ ਆ? ਗੁਰਬਾਣੀ ਦੇ ਵਿੱਚ, ਜੋ ਆਪਾਂ ਹਰ ਰੋਜ਼ ਗੁਰਬਾਣੀ ਦਾ ਪਾਠ ਕਰਦੇ ਆ। ਇਸੇ ਕਰਕੇ ਮਹਾਂਪੁਰਖ ਜੀ ਵਾਰ-ਵਾਰ ਇਹ ਗੱਲ ਸਮਝਾਉਂਦੇ ਆ ਕਿ ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਹੋ ਤਾਂ ਬੜੇ ਹੀ ਧਿਆਨ ਦੇ ਨਾਲ ਸਹਿਜੇ ਸਹਿਜੇ ਸਮਝ ਸਮਝ ਕੇ ਗੁਰਬਾਣੀ ਦਾ ਪਾਠ ਕਰਿਆ ਕਰੋ, ਤਾਂ ਜੋ ਸਾਨੂੰ ਆਪਣੇ ਗੁਰੂ ਦੀ ਗੱਲ ਸਮਝ ਦੇ ਵਿੱਚ ਆਵੇ ਵੀ ਗੁਰੂ ਸਾਹਿਬ ਜੀ ਸਾਨੂੰ ਗੁਰਬਾਣੀ ਦੇ ਰਾਹੀਂ ਸਮਝਾਉਣਾ ਕੀ ਚਾਹੁੰਦੇ ਆ। ਜਿਵੇਂ ਜਿਵੇਂ ਗੁਰੂ ਨੂੰ ਸਮਝਦੇ ਜਾਵਾਂਗੇ, ਉਵੇਂ ਉਵੇਂ ਗੁਰੂ ਦੇ ਪਿਆਰੇ ਸਿੱਖ ਬਣਦੇ ਜਾਵਾਂਗੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦਿਓ, ਕਿਉਂਕਿ ਸੰਗਤ ਜੀ, ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੁੰਦਾ ਹੈ ਕਿ ਆਪਾਂ ਪੂਰੇ ਭਰੋਸੇ ਦੇ ਨਾਲ ਗੁਰੂ ਦੇ ਲੜ ਲੱਗ ਸਕੀਏ। ਕਿਉਂਕਿ ਸੰਗਤ ਜੀ, ਕਈ ਵਾਰ ਨਾ ਕੁਝ ਭੈਣ ਭਰਾ ਬਹੁਤ ਸਖਤ ਕਮਾਈ ਕਰਦੇ ਆ, ਜਿਵੇਂ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਗੁਰੂ ਘਰੇ ਜਾਣਾ, ਹੋਰ ਵੀ ਬੜੇ ਨੇਕ ਕੰਮ ਕਰਦੇ ਆ। ਪਰ ਮਹਾਂਪੁਰਖ ਜੀ ਕਹਿੰਦੇ, ਇੰਨੀ ਨੇਕ ਕਮਾਈ ਕਰਨ ਦੇ ਬਾਵਜੂਦ ਵੀ ਕਈ ਵਾਰ ਇੱਕ ਗਲਤੀ ਕਰਕੇ ਆਪਣੀ ਕਿਰਪਾ ਗਵਾ ਬੈਠਦੇ ਆ। ਉਹ ਗਲਤੀ ਕਿਹੜੀ ਆ? ਕਿ ਆਪਣੇ ਗੁਰੂ ਦੇ ਉੱਤੇ ਭਰੋਸਾ ਪੂਰਾ ਨਹੀਂ ਬਣਿਆ। ਉਹਨਾਂ ਦੇ ਅੰਦਰੋਂ ਅਜੇ ਸੱਜੇ ਖੱਬੇ ਦੀ ਆਸ ਨਹੀਂ ਗਈ, ਇਸ ਕਰਕੇ ਆਪਣੇ ਗੁਰੂ ਦੀ ਪੂਰੀ ਕਿਰਪਾ ਨਹੀਂ ਲੈ ਪਾਉਂਦੇ। ਸੋ ਇਸ ਕਰਕੇ ਵਾਰ-ਵਾਰ ਮਹਾਂਪੁਰਖਾਂ ਦੇ ਵੱਲੋਂ ਸੁਣੇ ਹੋਏ ਕੀਮਤੀ ਬਚਨ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਦੇ ਰਹਿੰਦੇ ਹਾਂ, ਕਿਉਂਕਿ ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਇਹੋ ਸਮਝਾਉਂਦੇ ਆ ਕਿ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਲੈਣੀਆਂ ਏ, ਤਾਂ ਫਿਰ ਗੁਰੂ ਦੇ ਮੁਤਾਬਕ ਸਾਨੂੰ ਚੱਲਣਾ ਪੈਣਾ ਹੈ। ਜਦੋਂ ਅਸੀਂ ਗੁਰੂ ਦੇ ਮੁਤਾਬਕ ਚੱਲਦੇ ਹਾਂ ਤਾਂ ਗੁਰੂ ਸਾਹਿਬ ਜੀ ਵੀ ਆਪਣੀਆਂ ਦੋਵੇਂ ਮੁੱਠਾਂ ਆਪਣੇ ਸਿੱਖ ਦੀ ਝੋਲੀ ਦੇ ਵਿੱਚ ਪਾਉਂਦੇ ਆ।